ਪਹਿਲਾਂ ਤਾਂ ਗਵਰਨਰ ਸਾਹਿਬ ਗਵਰਨਰ ਐਡਰੈਸ ਪੜ੍ਹਨ ਤੋਂ ਪਹਿਲਾਂ ਮਾਫੀ ਮੰਗਣ ਪੰਜਾਬ ਦੇ ਲੋਕਾਂ ਤੋਂ। ਜਿਸ ਪ੍ਰਕਾਰ ਦਾ ਪੰਜਾਬ ਦੇ ਕਿਸਾਨਾਂ ਨਾਲ ਜੋ ਵਤੀਰਾ ਹੋਇਆ ਹੈ ਸ਼ੰਭੂ ਬਾਰਡਰ ਤੇ, ਉਹਦੀ ਮਾਫੀ ਮੰਗਣ। ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ? ਤਾਂ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਤੇ ਮਾਫੀ ਮੰਗਣ ਕਿ ਸਾਡੇ ਤੋਂ ਇਹ ਬੱਜਰ ਗੁਨਾਹ ਹੋਇਆ ਹੈ। ਦੇਖੋ, ਪਹਿਲਾਂ ਤਾਂ ਥੋੜਾ ਪਿੱਛੇ ਯਾਰ, ਸਾਡੀ ਫੀਸੇ ਦੀ ਐਵੇਂ ਐ ਨਾ ਕਰੋ ਪਲੀਜ਼, ਪਿੱਛੇ ਕਰ ਲਓ, ਅਸੀਂ ਉੱਚੀ ਬੋਲੂੰਗਾ, ਇੱਥੇ ਸਾਡੇ ਤਿੰਨਾਂ ਦੀ ਫੋਟੋ ਆ ਜਾਏਗੀ। ਪਹਿਲਾਂ ਤਾਂ ਸਾਡੀ ਸੀਐਲਪੀ ਦੀ ਮੀਟਿੰਗ ਹੈ ਸਾਢੇ ਦਸ ਵਜੇ, ਉਹਦੇ ਚ ਸਾਰਾ ਅਗਲਾ ਜਿਹੜਾ ਕਾਰਜਕ੍ਰਮ ਹੈ ਕਿ ਕਿਸ ਤਰ੍ਹਾਂ ਲੜਾਈ ਲੜਨੀ ਹੈ ਉਹ ਅਸੀਂ ਚਰਚਾ ਕਰਾਂਗੇ। ਪਰ ਅਸੀਂ ਨਾਲ ਨਾਲ ਸਾਡੀ ਮੰਗ ਹੈ, ਨਾਲ ਨਾਲ ਸਾਡੀ ਮੰਗ ਹੈ ਕਿ ਪਹਿਲਾਂ ਤਾਂ ਗਵਰਨਰ ਸਾਹਿਬ ਗਵਰਨਰ ਐਡਰੈਸ ਪੜ੍ਹਨ ਤੋਂ ਪਹਿਲਾਂ ਮਾਫੀ ਮੰਗਣ ਪੰਜਾਬ ਦੇ ਲੋਕਾਂ ਤੋਂ। ਜਿਸ ਪ੍ਰਕਾਰ ਦਾ ਪੰਜਾਬ ਦੇ ਕਿਸਾਨਾਂ ਨਾਲ ਜੋ ਵਤੀਰਾ ਹੋਇਆ ਹੈ ਸ਼ੰਭੂ ਬਾਰਡਰ ਤੇ ਤੇ ਦੂਜਾ ਸਾਡਾ ਜਿਹੜਾ ਬਾਰਡਰ ਹੈਗਾ ਖਨੌਰੀ ਬਾਰਡਰ ਤੇ, ਉਹਦੀ ਮਾਫੀ ਮੰਗਣ। ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ? ਦੂਜਾ, ਪਹਿਲਾਂ ਗਵਰਨਰ ਐਡਰੈਸ ਤੋਂ ਪੜ੍ਹਨ ਤੋਂ ਪਹਿਲਾਂ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਤੇ ਮਾਫੀ ਮੰਗਣ ਕਿ ਸਾਡੇ ਤੋਂ ਇਹ ਬੱਜਰ ਗੁਨਾਹ ਹੋਇਆ ਹੈ। ਇੱਕ ਨੌਜਵਾਨ ਵਿਅਕਤੀ ਦੀ ਜਿਹੜੀ ਗੋਲੀ ਮਾਰ ਕੇ, ਰਬੜ ਬੁਲੇਟ ਦੇ ਨਾਲ ਮੱਥੇ 'ਚ ਗੋਲੀ ਮਾਰ ਕੇ ਮੌਤ ਦੇ ਉਹਨੂੰ ਘਾਟ ਉਤਾਰ ਦਿੱਤਾ ਗਿਆ, ਉਹਦੀ ਮਾਫੀ ਮੰਗ। ਤੀਜਾ, ਜਿਹੜਾ ਪ੍ਰਿਤਪਾਲ ਸਾਡਾ ਕਿਸਾਨ ਜਿਹੜਾ ਜੇਰੇ ਇਲਾਜ ਪਿਆ, ਜਿਹਨੂੰ ਚੱਕ ਕੇ ਲੈ ਗਏ ਸੀ, ਮੈਂ ਉਹਨੂੰ ਮਿਲ ਕੇ ਆਇਆ, ਦੋ ਵਾਰੀ ਮੇਰੀ ਧਰਮ ਪਤਨੀ ਗਈ ਹੈ। ਉਹਦੇ ਮੂੰਹ ਦੇ ਵਿੱਚ ਪਲੇਟਾਂ ਪਾਈਆਂ ਵੀਆਂ, ਉਹਦਾ ਇੱਕ ਇੱਕ ਅੰਗ ਤੋੜਿਆ ਪਿਆ। ਉਹਨੂੰ ਉਹ ਕਹਿੰਦਾ ਮੈਨੂੰ ਪੁਲਿਸ ਚੱਕ ਕੇ ਲੈ ਗਈ ਸੀ ਰੱਸਾ ਪਾ ਕੇ। ਤੀਜਾ ਜਿਹੜਾ ਗੱਲ ਹੈ ਕਰਨੀ ਸੀ, ਚੌਥੀ, ਕਿ ਜਿਹੜੀ ਜ਼ੀਰੋ ਐਫ ਆਈ ਆਰ ਮੁੱਖ ਮੰਤਰੀ ਸਾਹਿਬ ਨੇ ਕੱਟੀ ਹੈ, ਰੰਧਾਵਾ ਸਾਹਿਬ ਨੇ ਤੁਹਾਨੂੰ ਕਹਿ ਕੇ ਆਏ ਹੋਣੇ, ਠੀਕ ਹੈ ਅੱਜ, ਕਿ ਜਿਹੜੀ ਜ਼ੀਰੋ ਐਫ ਆਈ ਆਰ ਕੱਟ ਕੇ ਬੇਵਕੂਫ ਬਣਾਇਆ, ਜਿਵੇਂ ਬਰਗਾੜੀ ਦੇ ਵਿੱਚ ਜ਼ੀਰੋ ਐਫ ਆਈ ਆਰ ਕੱਟੀ ਗਈ ਸੀ, ਜਦੋਂ ਕਿਸੇ ਦਾ ਨਾਂ ਹੀ ਨਹੀਂਗਾ, ਉਹ ਤਿੰਨ ਕਾਗਜ਼ ਕਾਲੇ ਕੀਤੇ ਆ। ਮੁੱਖ ਮੰਤਰੀ ਸਾਹਿਬ ਉਹ ਬਾਈ ਨੇਮ ਐਫ ਆਈ ਆਰ ਦਰਜ ਕਰਨ ਤੇ ਉਹਨਾਂ ਅਫਸਰਾਂ ਨੂੰ, ਜਿਹੜੇ ਅਫਸਰਾਂ ਨੇ ਰਾਏ ਦਿੱਤੀ ਵੀ ਜ਼ੀਰੋ ਐਫ ਆਈ ਆਰ ਕਰ ਦਿੰਨੇ ਆ ਨਾ ਬਿਨਾਂ ਨਾਮ ਤੋਂ, ਉਹਨਾਂ ਨੂੰ ਸਸਪੈਂਡ ਕਰਨ ਤੇ ਉਹਨਾਂ ਦੀ ਇਨਕੁਆਇਰੀ ਖੋਲਣ। ਜ਼ੀਰੋ ਐਫ ਆਈ ਆਰ ਕੱਟਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਸੀ। ਇਹ ਤਮਾਮ ਔਰ ਜਿਨ੍ਹਾਂ ਨੇ ਟਰੈਕਟਰ ਤੋੜੇ ਔਰ ਸੌ ਤੋਂ ਵੱਧ ਕਿਸਾਨ ਜਿਹੜਾ ਸਾਡਾ ਜ਼ਖਮੀ ਪਿਆ ਹੈ, ਜਿਨ੍ਹਾਂ ਦੀ ਅੱਖਾਂ ਨਿਕਲ ਗਈਆਂ, ਉਹ ਪਰਚਾ ਦਰਜ ਕਦੋਂ ਕਰਨਗੇ ਮੁੱਖ ਮੰਤਰੀ ਪੰਜਾਬ? ਅੱਜ ਸਾਡੀਆਂ ਇਹ ਤਮਾਮ ਮੰਗਾਂ ਰਹਿਣਗੀਆਂ। ਬਾਕੀ ਜਿਹੜੀ ਡਿਸਕਸ਼ਨ ਹੈ ਉਹਦੀ ਗੱਲਬਾਤ, ਜੋ ਵੀ ਫੈਸਲਾ ਹੋਊਗਾ ਉਹ ਸੀਐਲਪੀ ਦੀ ਮੀਟਿੰਗ 'ਚ ਹੋਊਗਾ। ਲੇਕਿਨ ਅਸੀਂ ਕਿਸਾਨ ਦੀ ਲੜਾਈ ਲੜਨੀ ਹੈ, ਅਸੀਂ ਮਜ਼ਦੂਰ ਦੀ ਲੜਾਈ ਲੜਨੀ ਹੈ। ਜੋ ਧੱਕਾ ਤੇ ਜ਼ਿਆਦਤੀ ਕੀਤਾ ਹੈ, ਉਹਦੇ ਅਸੀਂ ਖਿਲਾਫ ਖੜੇ ਹੋਣਾ ਤੇ ਸਾਨੂੰ ਦਿੱਲੀ ਜਾਣ ਦੇਣ ਕਿਸਾਨਾਂ ਨੂੰ। ਦਿੱਲੀ ਸਾਡਾ ਹੈ, ਦਿੱਲੀ ਦੇ ਵਾਸਤੇ ਇਸ ਦਿੱਲੀ ਨੂੰ ਤੇ ਝੰਡਾ ਲਾਲ ਕਿਲੇ ਤੇ ਲਹਿਰਾਉਣ ਵਾਸਤੇ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਨੇ ਪਾਇਆ।
ਯਾਰ ਨੀਚੇ ਕਰਨਾ ਲੀਵਿੰਗ ਇੰਡੀਆ। ਅੱਛਾ ਰੰਧਾਵਾ ਸਾਹਿਬ, ਤੁਸੀਂ ਕਹਿਣਾ।
rajawarring ਜੀ, ਜ਼ੀਰੋ ਐਫ I R ਵਾਲਾ ਸਵਾਲ ਕਿਸਾਨ ਜਥੇਬੰਦੀਆਂ ਦਾ ਜਾਂ ਸਿਰਫ ਕਾਂਗਰਸ?
ਯਾਰ ਲਿਵਿੰਗ ਇੰਡੀਆ ਨੀਚੇ ਨਿਕਲ ਆਪਣੀ ਆਵਾਜ਼।
ਮੈਨੂੰ ਨਹੀਂ, ਅਸੀਂ ਕਿਸਾਨ ਜਥੇਬੰਦੀਆਂ ਦੇ ਤਾਂ ਸੌ ਪਰਸੈਂਟ ਜੋ ਉਹਨਾਂ ਦਾ ਫੈਸਲਾ ਉਹਨਾਂ ਦੇ ਨਾਲ ਹੈ। ਕਈਆਂ ਨੇ ਕੱਲ ਮੈਨੂੰ ਸਵਾਲ ਕੀਤਾ, ਫਿਰ ਪੋਸਟਮਾਰਟਮ ਹੋ ਗਿਆ, ਅੰਤਿਮ ਸੰਸਕਾਰ ਹੋ ਗਿਆ, ਕੀ ਕਰੇ ਕਿਸਾਨ ਦਾ ਮਾਂ-ਬਾਪ? ਅੱਠਾਂ ਦਿਨਾਂ ਤੋਂ ਲਾਸ਼ ਪਈ ਹੈ।